ਚੰਗਾ ਬੰਦਾ ਤਾਂ ਕੋਈ ਅਸਤੀਫਾ ਮੰਗੇ ਮੰਗੇ। ਚੰਦੂ ਮਾਜਰੇ ਨੇ ਪੁੱਛੋ ਵੀ ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਐਂਟੀ ਪੰਥਿਕ ਹੋ ਗਿਆ ਸੀ ਜਾਂ ਪੰਥਿਕ ਏਜੰਡੇ ਤੋਂ ਪਾਸੇ ਹਟ ਗਿਆ ਸੀ, ਤਾਂ ਇਹਨੇ ਆਪਦੇ ਮੁੰਡੇ ਨੂੰ ਟਿਕਟ ਦਵਾ ਕੇ ਐਮਐਲਏ ਕਿਉਂ ਬਣਾਇਆ? ਕਿਉਂ ਇਹਨੇ ਆਪਦੇ ਮੁੰਡੇ ਲਈ ਟਿਕਟ ਲਈ? ਬੀਬੀ ਜਗੀਰ ਕੌਰ ਕਦੇ ਬਾਹਰ ਹੁੰਦੀ ਹੈ, ਕਦੇ ਅੰਦਰ ਹੁੰਦੀ ਹੈ, ਠੀਕ ਹੈ। ਇਹਨੇ ਆਪਦੇ ਜਵਾਈ ਭਾਈ ਨੂੰ ਟਿਕਟ ਦਵਾਈ ਕਿ ਨਹੀਂ ਦਵਾਈ? ਕੋਈ ਰਿਸ਼ਤੇਦਾਰ ਲੜਾਇਆ ਕਿ ਨਹੀਂ ਲੜਾਇਆ? ਕੁਲਦੀਪ ਸਿੰਘ ਵਡਾਲਾ ਵੀ ਲੜਿਆ, ਪ੍ਰਤਾਪ ਇਹਦਾ ਜਿਹੜਾ ਮੁੰਡਾ ਉਹ ਵੀ। ਢੀਂਡਸੇ ਨੇ ਆਪਦੇ ਨੂੰ ਆਪ ਲੜਿਆ, ਆਪਦੇ ਮੁੰਡੇ ਨੂੰ ਲੜਾਇਆ, ਢੀਂਡਸੇ ਨੇ ਆਪਦਾ ਜਵਾਈ ਲੜਾਇਆ। ਸਾਰਿਆਂ ਨੇ ਸੱਤਾ ਇੰਜੋਏ ਕੀਤੀ, ਸਾਰਿਆਂ ਨੇ ਮਿਲ ਕੇ ਖਾਧਾ, ਬਥੇਰੇ ਕਾਰੋਬਾਰ ਸੈੱਟ ਕੀਤੇ। ਦੇਣ ਸਾਰੇ ਪ੍ਰਾਪਰਟੀਆਂ ਅਕਾਲ ਤਖਤ ਸਾਹਿਬ ਦੇ ਨਾਂ ਲਵਾਉਣ ਵੀ ਆਹ ਸਾਰੀਆਂ ਪ੍ਰਾਪਰਟੀਆਂ ਅਸੀਂ ਬਣਾਈਆਂ, ਆਹ ਦਿੱਤੇ ਜੀ, ਛੱਡਿਆ ਸਾਰਾ ਕੁਝ। ਫਿਰ ਸੁਖਬੀਰ ਦਾ ਅਸਤੀਫਾ ਮੰਗਣ, ਨਾਲੇ ਸੁਖਬੀਰ ਆਪਦੀ ਪ੍ਰਾਪਰਟੀ ਦੇਵੇ ਸਾਰਾ ਕੁਝ। ਸਿੱਖੀ ਦੇ ਪ੍ਰਤੀ ਸਮਰਪਿਤ ਤਾਂ ਹੋਣ, ਇਹ ਤਾਂ ਢੋਂਗ ਕਰਦੇ ਨੇ। ਇਹ ਹੁਣ ਸਾਫ਼ ਹੋ ਕੇ ਕਹਿਣ ਅਕਾਲ ਤਖਤ ਸਾਹਿਬ ਨੂੰ ਵੀ ਸਾਡੀਆਂ ਤਿੰਨ ਪੀੜ੍ਹੀਆਂ ਇਲੈਕਸ਼ਨ ਨਹੀਂ ਲੜਦੀਆਂ, ਲਿਖ ਕੇ ਦੇਣ ਅਕਾਲ ਤਖਤ ਨੂੰ, ਅਸੀਂ ਅਕਾਲੀ ਸਿਆਸਤ ਚੋਂ ਬਾਹਰ ਜਾਂਦੇ, ਨਵੇਂ ਬੰਦੇ ਨੂੰ ਆਉਂਦੇ। ਫਿਰ ਸੁਖਬੀਰ ਦਾ ਏਜੰਡਾ ਮੰਗਣ, ਰਿਜ਼ਾਈਨ ਮੰਗਣ। ਸੁਖਬੀਰ ਤੇ ਇਹਨਾਂ 'ਚ ਕੋਈ ਬਾਹਲਾ ਲੰਮਾ ਚੌੜਾ ਫਰਕ ਨਹੀਂ, ਐਸੇ ਕਰਕੇ ਸੁਖਬੀਰ ਨਹੀਂ ਛੱਡਦਾ। ਉਹਨੂੰ ਪਤਾ ਵੀ ਜਿੱਦਣ ਮੈਂ ਛੱਡਤਾ ਮੈਂ ਜ਼ੀਰੋ ਹੋ ਗਈ।
ਕੱਲ੍ਹ ਨੂੰ ਜਾ ਕੇ 4 ਦਿਨਾਂ ਨੂੰ ਫੇਰ ਕਿਤੇ ਇੱਕ ਨਾ ਹੋ ਜਾਣ ਇਹ ਧੜਾ ਦੋਵੇਂ।
ਤੇ ਹੋਏ ਨੇ ਜੀ। ਚਲੋ ਚੰਗਾ ਕੀਤਾ ਤੁਸੀਂ ਪੁੱਛ ਲਿਆ, ਲਓ ਸੁਣ ਲਓ ਇਹਨਾਂ ਦੀ ਕਿਰਦਾਰ ਸੁਣ ਲਓ। ਇੱਕ ਸ਼੍ਰੋਮਣੀ ਅਕਾਲੀ ਦਲ ਇਹੋ ਜਿਹਾ ਸੀ ਜਿਹਦਾ ਪ੍ਰਧਾਨ ਚੰਦੂ ਮਾਜਰਾ ਹੁੰਦਾ ਸੀ, ਉਹ ਛੱਡ ਕੇ ਬਾਦਲ 'ਚ ਆ ਗਿਆ। ਢੀਂਡਸਾ ਗਿਆ, ਢੀਂਡਸਾ ਬਾਦਲ 'ਚ ਆ ਗਿਆ। ਬੀਬੀ ਜਗੀਰ ਕੌਰ ਬਾਹਰ ਗਈ, ਉਹ ਬਾਦਲ 'ਚ ਆ ਗਿਆ। ਕੁਲਦੀਪ ਵਡਾਲਾ ਵੱਖਰਾ ਹੋ ਗਿਆ, ਉਹਦਾ ਮੁੰਡਾ ਵਡਾਲਾ ਦਾ ਮੁੰਡਾ ਬਾਦਲ ਦਲ 'ਚ ਆ ਗਿਆ। ਸਾਡੀ ਪੰਜਾਬੀਆਂ ਦੀ ਹੋਂਦ ਲਈ ਅਕਾਲੀ ਦਲ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੈ। ਪਰ ਕਿਹੜੇ ਅਕਾਲੀ ਦਲ ਦਾ? ਜਿਹੜਾ ਸਿਧਾਂਤਿਕ ਹੋਵੇ, ਜਿਹੜਾ ਸਿਧਾਂਤਿਕ ਹੋਵੇ, ਸਿਧਾਂਤਾਂ ਦੀ ਲੜਾਈ ਲੜਨ ਜਾਣਦਾ ਹੋਵੇ ਤੇ ਲੜਦਾ ਹੋਵੇ। ਕਾਰੋਬਾਰੀ ਜਾਂ ਵਪਾਰੀ ਜਾਂ ਲੈਣ ਦੇਣ ਵਾਲਾ ਜਾਂ ਫਲਾਨਾ ਜਾਂ ਨਿੱਜ ਦੇ ਪਿੱਛੇ ਲੜਦਾ ਹੋਵੇ, ਉਹ ਅਕਾਲੀ ਦਲ ਦੀ ਲੋੜ ਨਹੀਂ ਹੈਗੀ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਸੀ ਤੁਸੀਂ, ਕਹਿ ਰਹੇ ਕਿ ਰੱਦ ਕਰ ਦਿੱਤਾ ਲੋਕਾਂ ਨੇ, ਬਿਲਕੁਲ ਰੱਦ ਕਰ ਦਿੱਤਾ, ਪਰ ਕੀ ਲੱਗਦਾ ਹੈ ਕਿ ਹਾਲੇ ਵੀ ਸੁਖਬੀਰ ਸਿੰਘ ਬਾਦਲ ਕਿਉਂ ਉਸ ਕੁਰਸੀ ਦੇ ਨਾਲ ਚਿਪਕੇ ਰਹਿਣਾ ਚਾਹੁੰਦੇ ਨੇ, ਜਾਂ ਬਾਦਲ ਪਰਿਵਾਰ ਉਹ ਕੁਰਸੀ ਛੱਡਣਾ ਨਹੀਂ ਚਾਹੁੰਦਾ, ਜਾਂ ਉਹ ਧੜਾ ਜਿਹੜਾ ਬਾਦਲ ਪਰਿਵਾਰ ਦੇ ਨਾਲ ਉਹ ਛੱਡਣਾ ਨਹੀਂ ਚਾਹੁੰਦਾ?
ਦੇਖੋ ਮੇਰੀ ਗੱਲ ਸੁਣੋ, ਕੁਰਸੀ ਛੱਡਣ ਪਿੱਛੇ ਜਿਹੜੇ ਸੁਖਬੀਰ ਨੂੰ ਕਹਿ ਰਹੇ ਨੇ, ਉਹਨਾਂ ਦੀ ਵਿਸ਼ਵਸਨੀਯਤਾ ਕੀ ਆ, ਕ੍ਰੈਡੀਬਿਲਿਟੀ?
ਜੀ।
ਕਿਉਂਕਿ
ਚੰਦੂ ਮਾਜਰਾ।
ਚੰਗਾ ਬੰਦਾ ਤਾਂ ਕੋਈ ਅਸਤੀਫਾ ਮੰਗੇ ਮੰਗੇ।
ਹੂੰ
ਚੰਦੂ ਮਾਜਰੇ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ
ਚੰਦੂ ਮਾਜਰਾ 85 ਦੇ ਵਿੱਚ ਮੰਤਰੀ ਬਣ ਗਿਆ ਬਰਨਾਲਾ ਦੀ ਗੌਰਮੈਂਟ 'ਚ।
ਜੀ।
ਆਪਰੇਸ਼ਨ ਬਲੈਕ ਥੰਡਰ ਕਰਤਾ ਇਹਨਾਂ ਨੇ, ਕਿਹਦੀ ਦਰਬਾਰ ਸਾਹਿਬ ਦੀ ਬੇਅਦਬੀ ਨਹੀਂ ਹੋਈ?
ਹੂੰ ਹੂੰ
ਤੇ ਚੰਦੂ ਮਾਜਰਾ ਉਸ ਕਰੋਂ 'ਚ ਵਿੱਚ ਨਹੀਂ ਸੀ।
ਹੂੰ
ਚੰਦੂ ਮਾਜਰੇ ਨੂੰ ਸਵਾਲ ਕਰੋ ਵੀ ਤੈਨੂੰ ਚੱਕਿਆ ਜਦੋਂ ਰਬੇਰੋ ਨੇ ਪ੍ਰੈਜ਼ੀਡੈਂਟ ਰੂਲ ਲਾ ਕੇ ਤੈਨੂੰ ਸਦਰ ਥਾਣੇ ਪਟਿਆਲੇ ਲਿਆਂਦਾ, ਉਦੋਂ ਕੀ ਗੱਲਬਾਤ ਹੋਈ ਤੇਰੀ, ਕੀ ਹੋਇਆ?
ਹੂੰ ਹੂੰ ਹੂੰ
ਚੰਦੂ ਮਾਜਰੇ ਨੇ ਪੁੱਛੋ ਵੀ ਜੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਐਂਟੀ ਪੰਥਿਕ ਹੋ ਗਿਆ ਸੀ ਜਾਂ ਪੰਥਿਕ ਏਜੰਡੇ ਤੋਂ ਪਾਸੇ ਹਟ ਗਿਆ ਸੀ, ਤਾਂ ਇਹਨੇ ਆਪਦੇ ਮੁੰਡੇ ਨੂੰ ਟਿਕਟ ਦਵਾ ਕੇ ਐਮਐਲਏ ਕਿਉਂ ਬਣਾਇਆ?
ਹੂੰ ਹੂੰ
ਕਿਉਂ ਇਹਨੇ ਆਪਦੇ ਮੁੰਡੇ ਲਈ ਟਿਕਟ ਲਈ?
ਹੂੰ
ਹੁਣ ਤੁਸੀਂ ਆ ਜਾਓ ਬੀਬੀ ਜਗੀਰ ਕੌਰ ਤੇ।
ਜੀ।
ਬੀਬੀ ਜਗੀਰ ਕੌਰ ਕਦੇ ਬਾਹਰ ਹੁੰਦੀ ਹੈ, ਕਦੇ ਅੰਦਰ ਹੁੰਦੀ ਆ।
ਹੂੰ
ਠੀਕ ਹੈ, ਇਹਨੇ ਆਪਦੇ ਜਵਾਈ ਭਾਈ ਨੂੰ ਟਿਕਟ ਦਵਾਈ ਕਿ ਨਹੀਂ ਦਵਾਈ? ਕੋਈ ਰਿਸ਼ਤੇਦਾਰ ਲੜਾਇਆ ਕਿ ਨਹੀਂ ਲੜਾਇਆ?
ਹੂੰ
ਫਿਰ ਆ ਜਾਓ ਜੀ ਤੁਸੀਂ ਬਡਾਲਾ ਤੇ, ਕੁਲਦੀਪ ਸਿੰਘ ਬਡਾਲਾ ਵੀ ਲੜਿਆ, ਪ੍ਰਤਾਪ ਇਹਦਾ ਉਹ ਜਿਹੜਾ ਮੁੰਡਾ ਉਹ ਵੀ।
ਹੂੰ ਹੂੰ ਹੂੰ
ਫਿਰ ਤੁਸੀਂ ਉਹਦੇ ਤੇ ਆ ਜਾਓ ਜੀ, ਆਹ ਕੀ ਨਾਮ ਆ, ਢੀਂਡਸਾ ਦੇ।
ਢੀਂਡਸਾ ਪਰਿਵਾਰ। ਹੂੰ
ਢੀਂਡਸੇ ਨੇ ਆਪਦੇ ਨੂੰ ਆਪ ਲੜਿਆ, ਆਪਦੇ ਮੁੰਡੇ ਨੂੰ ਲੜਾਇਆ, ਢੀਂਡਸੇ ਨੇ ਆਪਦਾ ਜਵਾਈ ਲੜਾਇਆ।
ਹੂੰ
ਠੀਕ ਹੈ ਜੀ, IAS ਅਫਸਰ ਸੀਗਾ, ਮੇਰੇ ਕੋਲ ਮੋਹਾਲੀ ਤੋਂ ਲੜਾਇਆ, ਜਿਹੜਾ ਕਿਹੜੀ ਕੰਸਟੀਚੁਐਂਸੀ ਆ। ਤੁਸੀਂ ਮੇਰੀ ਗੱਲ ਸੁਣੋ, ਅੱਜ ਤੁਸੀਂ ਕਹਿੰਦੇ ਹੋ ਇਹ ਕਹਿ ਠੀਕ ਹੈ, ਇਹ ਹੁਣ ਸਾਫ਼ ਹੋ ਕੇ ਕਹਿਣ ਅਕਾਲ ਤਖਤ ਸਾਹਿਬ ਨੂੰ ਵੀ ਸਾਡੀਆਂ ਤਿੰਨ ਪੀੜ੍ਹੀਆਂ ਇਲੈਕਸ਼ਨ ਨਹੀਂ ਲੜਦੀਆਂ, ਲਿਖ ਕੇ ਦੇਣ ਅਕਾਲ ਤਖਤ ਨੂੰ, ਅਸੀਂ ਅਕਾਲੀ ਸਿਆਸਤ ਚੋਂ ਬਾਹਰ ਜਾਂਦੇ, ਨਵੇਂ ਬੰਦੇ ਨੂੰ ਆਉਂਦੇ, ਫੇਰ ਸੁਖਬੀਰ ਦਾ ਏਜੰਡਾ ਮੰਗਣ, ਰਿਜ਼ਾਈਨ ਮੰਗਣ।
ਹੂੰ
ਇਹ ਦੋਹੇ ਇੱਕੋ ਨਾਲ ਦੇ ਨੇ।
ਹੂੰ
ਸੁਖਬੀਰ ਤੇ ਇਹਨਾਂ 'ਚ ਕੋਈ ਬਾਹਲਾ ਲੰਮਾ ਚੌੜਾ ਫਰਕ ਨਹੀਂ, ਐਸੇ ਕਰਕੇ ਸੁਖਬੀਰ ਨਹੀਂ ਛੱਡਦਾ।
ਹੂੰ
ਉਹਨੂੰ ਪਤਾ ਵੀ ਜਿੱਦਣ ਮੈਂ ਛੱਡਤਾ ਮੈਂ ਜ਼ੀਰੋ ਹੋ ਜੂ।
ਹੂੰ
ਐਸ ਕਰਕੇ ਇਹਨਾਂ ਦੀ ਇਹ ਮੰਗ ਕਿ ਸੁਖਬੀਰ ਨੂੰ ਛੱਡ ਦੇਣੀ ਚਾਹੀਦੀ ਹੈ ਕੁਰਸੀ, ਕੋਈ ਮਾਇਨੇ ਨਹੀਂ ਰੱਖਦੀ, ਕਿਉਂਕਿ ਇਹਨਾਂ ਦੀ ਆਪਦੀ ਵਿਸ਼ਵਸਨੀਯਤਾ ਹੈ ਹੀ ਨਹੀਂ ਲੋਕਾਂ ਦੇ ਵਿੱਚ, ਕ੍ਰੈਡੀਬਿਲਿਟੀ ਖਤਮ ਹੋ ਚੁੱਕੀ ਹੈ।
ਹੂੰ
ਇਹਨਾਂ 'ਚੋਂ ਇੱਕ ਨਹੀਂ ਜਿੱਤਿਆ, ਉਹਦੀ ਤਾਂ ਚਲੋ ਫੇਰ ਘਰ ਵਾਲੀ ਜਿੱਤ ਗਈ, ਇਹ ਤਾਂ ਫੇਰ ਇੱਕ ਨਹੀਂ ਜਿੱਤਿਆ।
ਹੂੰ
ਦੱਸੋ ਜੀ, ਪ੍ਰੇਮ ਚੰਦੂ ਮਾਜਰਾ ਜਿੱਤਿਆ, ਅਨੰਦਪੁਰ ਸਾਹਿਬ ਦੀ ਸੀਟ ਲਈ ਉਹਨੇ ਕਹਿ ਕੇ, ਪਹਿਲਾਂ ਉੱਥੋਂ MP ਰਿਹਾ ਹੈ ਅਨੰਦਪੁਰ ਸਾਹਿਬ ਤੋਂ।
ਹੂੰ ਹੂੰ ਬਿਲਕੁਲ।
ਠੀਕ ਹੈ, ਮੇਰਾ ਕਹਿਣ ਦਾ ਮਤਲਬ ਵੀ ਇਹ ਉਹੀ ਤਾਂ ਗੱਲ ਆ, ਇਹ ਸੱਤਾ ਦਾ ਆਨੰਦ ਤਾਂ ਇਹ ਮਾਣਦੇ ਰਹੇ ਤੇ ਲੋਕਾਂ ਦੇ ਘਰਾਂ ਦੇ ਦੀਵੇ ਬੁਝ ਗਏ ਅੱਤਵਾਦੀ ਮੂਵਮੈਂਟ 'ਚ।
ਹੂੰ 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 ਹੂੰ
ਆਹੀ ਤਾਂ ਦੇਖਣ ਵਾਲੀ ਗੱਲ ਹੈ, ਇੱਕ ਬਹੁਤ ਵੱਡਾ ਮੰਥਨ ਹੋਣਾ ਚਾਹੀਦਾ, ਬਹੁਤ ਵੱਡਾ ਮੰਥਨ ਹੋਣਾ ਚਾਹੀਦਾ ਵੀ ਕਿਵੇਂ ਕਿਵੇਂ ਅੱਤਵਾਦ ਪ੍ਰਮੋਟ ਹੋਇਆ, ਕਿਹੜੇ ਕਿਹੜੇ ਬੰਦਿਆਂ ਨੇ ਮੋਟੀਵੇਟ ਕੀਤਾ ਵੀ ਹਥਿਆਰ ਚੁੱਕੋ, ਉਹ ਜਿਹੜੇ ਬੰਦੇ ਨੇ ਹਥਿਆਰ ਚੁੱਕੇ ਉਹ ਮਾਵਾਂ ਦੇ ਪੁੱਤ ਮਾਰੇ ਗਏ, ਤੇ ਉਹਨਾਂ ਨੂੰ ਮਰਾਉਣ ਵਾਲੇ ਕਿਹੜੇ ਸੀ, ਉਹ ਫਿਰ ਜਿਹੜੇ ਬੰਦੇ ਮਰਾਉਣ ਵਾਲੇ ਸੀ ਅੱਜ ਉਹਨਾਂ ਦਾ ਰੁਤਬਾ ਕੀ ਆ।
ਹੂੰ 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 ਹੂੰ
ਇਹ ਬਹੁਤ ਵੱਡਾ ਮੰਥਨ ਹੋਣਾ ਚਾਹੀਦਾ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ, ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਬੰਦਿਆਂ ਨੇ ਪੰਜਾਬ ਦਾ ਨੁਕਸਾਨ ਕੀਤਾ ਤੇ ਹੁਣ ਸੱਤਾ ਦਾ ਆਨੰਦ ਮਾਣ ਰਹੇ ਨੇ।
ਹੂੰ ਹੂੰ ਜਿਵੇਂ ਉਹਨਾਂ ਨੇ ਮੁਆਫੀ ਮੰਗੀ ਆ, ਉਹਦੇ ਵਿੱਚ ਪੂਰਾ ਠੀਕਰਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਪਰ ਫੋਟਿਆ ਆ, ਮੁਆਫੀ ਮੰਗੀ ਆ ਕਿ ਭਾਈ ਅਸੀਂ ਉਸ ਵੇਲੇ ਸੱਤਾ ਦੇ ਵਿੱਚ ਸੀ ਪਰ ਅਸੀਂ ਆਹ ਕੁਛ ਕਰ ਨਹੀਂ ਪਾਏ, ਪਾਰਟੀ ਦਾ ਕੁਛ ਡਿਸਪਲਿਨ ਸੀ, ਉਹ ਤੋਂ ਬਾਹਰ ਜਾ ਕੇ ਅਸੀਂ ਗੱਲ ਨਹੀਂ ਕਰ ਸਕਦੇ। ਕੀ ਲੱਗਦਾ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਆ ਉਸ ਚੀਜ਼ ਦੇ ਲਈ?
ਨਹੀਂ, ਇਹ ਸਾਰੇ ਜ਼ਿੰਮੇਵਾਰ ਨੇ, ਸਾਰੇ, ਵਿੱਚੇ ਸੁਖਬੀਰ, ਵਿੱਚੇ ਸੁਖਬੀਰ ਦਾ ਸਾਲਾ, ਵਿੱਚੇ ਸੁਖਬੀਰ ਦਾ ਭਣੋਈਆ, ਵਿੱਚੇ ਸੁਖਬੀਰ ਦੇ ਚਾਚੇ ਦਾ ਮੁੰਡਾ, ਵਿੱਚੇ ਸੁਖਬੀਰ ਦੀ ਘਰ ਵਾਲੀ, ਵਿੱਚੇ ਚੰਦੂ ਮਾਜਰਾ, ਚੰਦੂ ਮਾਜਰੇ ਦਾ ਮੁੰਡਾ, ਵਿੱਚੇ ਢੀਂਡਸਾ, ਢੀਂਡਸੇ ਦਾ ਮੁੰਡਾ, ਢੀਂਡਸੇ ਦਾ ਜਵਾਈ, ਸਾਰੇ ਸ਼ਾਮਲ ਨੇ।
ਹੂੰ ਹੂੰ
ਸਾਰਿਆਂ ਨੇ ਸੱਤਾ ਇੰਜੋਏ ਕੀਤੀ, ਸਾਰਿਆਂ ਨੇ ਮਿਲ ਕੇ ਖਾਧਾ, ਠੀਕ ਹੈ, ਸਾਰਿਆਂ ਨੇ ਆਨੰਦ ਮਾਣੇ, ਸਰਕਾਰੀ ਸਹੂਲਤਾਂ ਦੇ ਆਨੰਦ ਮਾਣੇ, ਬਥੇਰੇ ਕਾਰੋਬਾਰ ਸੈੱਟ ਕੀਤੇ।
ਹੂੰ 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 ਹੂੰ
ਇੱਕ ਦੇਣ ਸਾਰੇ ਪ੍ਰਾਪਰਟੀਆਂ ਅਕਾਲ ਤਖਤ ਸਾਹਿਬ ਦੇ ਨਾਂ ਲਵਾਉਣ ਵੀ ਆਹ ਸਾਰੀਆਂ ਪ੍ਰਾਪਰਟੀਆਂ ਅਸੀਂ ਬਣਾਈਆਂ, ਆਹ ਦਿੱਤੇ ਜੀ, ਛੱਡਿਆ ਸਾਰਾ ਕੁਝ। ਫਿਰ ਸੁਖਬੀਰ ਦਾ ਅਸਤੀਫਾ ਮੰਗਣ, ਨਾਲੇ ਸੁਖਬੀਰ ਆਪਦੀ ਪ੍ਰਾਪਰਟੀ ਦੇਵੇ ਸਾਰਾ ਕੁਝ।
ਹੂੰ
ਸਿੱਖੀ ਦੇ ਪ੍ਰਤੀ ਸਮਰਪਿਤ ਤਾਂ ਹੋਣ, ਇਹ ਤਾਂ ਢੋਂਗ ਕਰਦੇ ਨੇ।
ਹੂੰ ਹੂੰ
ਦੇਣ ਸਾਰੀਆਂ ਪ੍ਰਾਪਰਟੀਆਂ, ਚੰਦੂ ਮਾਜਰਾ ਆਪਦੀ ਦੇਵੇ, ਢੀਂਡਸਾ ਸਾਹਿਬ ਦੇਵੇ, Sukhbir Badal ਆਪਦੀ ਦੇਵੇ, ਬਡਾਲਾ ਆਪਦੀ ਦੇਵੇ, ਲੋਹਨ ਗੁਰਦੁਆਰਾ ਸਾਹਿਬ ਦੇ ਨਾਂ ਸਾਰੀਆਂ ਪ੍ਰਾਪਰਟੀਆਂ, ਉੱਥੇ ਗੁਰਦੁਆਰਾ ਸਾਹਿਬ ਚਾਹੇ ਸਕੂਲ ਖੋਲ੍ਹਣ ਚਾਹੇ ਹਸਪਤਾਲ ਖੋਲ੍ਹਣ, ਬਹਿ ਜਾਣ ਘਰੇ ਵੀ ਆਹ ਛੱਡਤਾ ਸਿੱਖੀ ਪਿੱਛੇ, ਫਿਰ ਤਾਂ ਦੇਖੀਏ।
ਹੂੰ ਹੂੰ
ਇਹ ਸਭ ਸਿੱਖੀ ਦੀ ਆੜ ਦੇ ਵਿੱਚ ਪਰਸਨਲ ਸਕੋਰ ਸੈਟਲ ਕੀਤੇ ਜਾ ਰਹੇ ਨੇ, ਸਿਆਸਤ ਕੀਤੀ ਜਾ ਰਹੀ ਆ, ਜਿਹੜੀ ਕਿ ਬਹੁਤ ਮੰਦਭਾਗੀ ਆ।
ਹੂੰ ਹੂੰ ਹੂੰ।
ਇਹ ਵੀ ਸਿੱਖੀ ਦੀ ਬੇਅਦਬੀ ਆ।
ਜਿਸ ਤਰ੍ਹਾਂ ਦੇ ਨਾਲ ਇਹ ਕਿਹਾ ਜਾ ਰਿਹਾ, ਜਿਵੇਂ ਚਰਨਜੀਤ ਚੰਨੀ ਦੀ ਗੱਲ ਕਰ ਲਈਏ, ਹੋਰ ਚਰਨਜੀਤ ਚੰਨੀ ਨੇ ਸਪਸ਼ਟ ਤੌਰ 'ਤੇ ਕਹਿਤਾ ਕਿ ਇਹਨਾਂ ਸਾਰਿਆਂ ਨੇ ਬਹੁਤ ਟਾਈਮ ਤੋਂ ਖਾਕੀ ਨਿੱਕਰਾਂ ਪਾਈਆਂ ਹੋਈਆਂ। ਕੀ ਲੱਗਦਾ ਕਿ ਉਸ ਪਾਸਿਓਂ ਵੀ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਸਿਆਸਤ ਖੇਡੀ ਜੋ ਹੋ ਸਕਦੀ ਹੈ ਕਿ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਫੇਰ ਕਹਿੰਦਾ, ਜਿਹੜਾ ਮੇਨ ਸਟ੍ਰੀਮ ਅਕਾਲੀ ਦਲ ਆ, ਜਦੋਂ 1996 ਦੇ ਵਿੱਚ ਤੇ 1997 ਦੇ ਵਿੱਚ ਇਹਨਾਂ ਨੇ ਪਹਿਲਾਂ ਰੈਲੀ, 1996 ਦੇ ਵਿੱਚ ਮੋਗਾ ਕਾਨਫਰੰਸ ਹੋਈ, ਜਿੱਥੇ ਇਹਨਾਂ ਨੇ ਪੰਥਕ ਏਜੰਡੇ ਦੇ ਨਾਲ ਨਾਲ ਹਿੰਦੂ ਸਿੱਖ ਭਾਈਚਾਰਕ ਏਕਤਾ ਵਾਲਾ ਏਜੰਡਾ ਵੀ ਲਿਆ।
ਜੀ ਜੀ ਹੂੰ
1997 ਦੇ ਵਿੱਚ ਇਹਨਾਂ ਦਾ ਅਲਾਇੰਸ ਹੋ ਗਿਆ, ਜਿੱਥੇ ਅਨਕੰਡੀਸ਼ਨਲ ਸਪੋਰਟ ਇਹਨਾਂ ਨੇ ਦੇ ਦਿੱਤੀ ਬੀਜੇਪੀ ਨੂੰ।
ਹੂੰ ਹੂੰ
ਠੀਕ ਹੈ, ਰੈਲੀ ਪਰ ਸਭ ਤੋਂ ਪਹਿਲਾਂ ਕਪੂਰਥਲੇ ਰੈਲੀ ਹੋਈ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪ੍ਰਧਾਨ ਸੀ ਸਵਰਗੀ ਪ੍ਰਕਾਸ਼ ਸਿੰਘ ਬਾਦਲ ਤੇ ਉੱਧਰੋਂ ਸਵਰਗੀ ਵਾਜਪਾਈ।
ਹੂੰ
ਉਦੋਂ ਮੁੜ ਕੇ ਇਹਨਾਂ ਦਾ ਅਲਾਇੰਸ ਚੱਲੀ ਜਾਂਦਾ ਰਿਹਾ।
ਹੂੰ
ਠੀਕ ਹੈ, ਉਹ ਜਿਹੜਾ ਅਲਾਇੰਸ ਕਰਾਉਣ ਦੇ ਵਿੱਚ ਜਦੋਂ ਅਲਾਇੰਸ ਹੋ ਗਿਆ, ਚੱਲਿਆ, ਉਹਦੇ ਵਿੱਚ ਚੰਦੂ ਮਾਜਰੇ ਦੇ ਵੀ, ਸਿਕੰਦਰ ਮਲੂਕੇ ਦੇ ਵੀ, ਢੀਂਡਸਾ ਹੋਣਾਂ ਦੇ ਵੀ, ਸਾਰਿਆਂ ਦੇ ਬੀਜੇਪੀ ਨਾਲ ਰਿਲੇਸ਼ਨ ਤਾਂ ਬਣੇ ਆ ਨਾ ਜੀ।
ਹੂੰ।
ਫਿਰ ਜਦੋਂ ਮਿੱਤਰਤਾ ਹੋ ਜੇ, ਫਿਰ ਬੰਦਾ ਇਹੋ ਜਿਹੇ ਮੌਕੇ 'ਤੇ ਸਲਾਹ ਵੀ ਲੈ ਲੈਂਦਾ ਕੀ ਕਰੀਏ।
ਬਿਲਕੁਲ।
ਉਹ ਕਈ ਵਾਰ ਤਾਂ ਸਲਾਹ ਮੰਗ ਲੈਂਦੇ ਨੇ, ਕਈ ਵਾਰ ਬਗੈਰ ਮੰਗੀਆਂ ਸਲਾਹਾਂ ਵੀ ਦਿੱਤੀਆਂ ਜਾਂਦੀਆਂ ਵੀ ਤੁਸੀਂ ਹੁਣ ਐਂ ਕਰ ਲਓ।
ਹੂੰ ਹੂੰ ਹੂੰ
ਐਸ ਕਰਕੇ ਨਿੱਕਰ ਪਾ ਲਈ, ਖਾਕੀ ਪੈਂਟ ਪਾ ਲਈ, ਆਪਾਂ ਇਸ ਗੱਲ 'ਚ ਤਾਂ ਨਹੀਂ ਜਾਂਦੇ, ਪਰ ਉਹ ਕਈ ਵਾਰੀ ਨਾ ਤੁਹਾਨੂੰ ਪਤਾ ਹੁੰਦਾ, ਤੁਸੀਂ ਕਹਿ ਨਹੀਂ ਸਕਦੇ, ਅਤੇ ਉਸ ਤਰ੍ਹਾਂ ਦੇ ਚੀਜ਼ਾਂ ਹੋ ਜਾਂਦੀਆਂ ਵੀ ਜਿਵੇਂ ਚੰਨੀ ਨੂੰ ਕਿਹਾ ਹੋਣਾ, ਚੰਨੀ ਨੂੰ ਜ਼ਿਆਦਾ ਪਤਾ ਲੱਗ ਗਿਆ ਹੋਣਾ ਕਿ ਚੰਨੀ ਮੁੱਖ ਮੰਤਰੀ ਰਿਹਾ ਪੰਜਾਬ ਦਾ।
ਹੂੰ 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 ਹੂੰ
ਠੀਕ ਹੈ, ਅਤੇ ਇਹੋ ਜਿਹੀਆਂ ਗੱਲਾਂ ਤਾਂ ਫਿਰ ਤੁਹਾਨੂੰ ਪਤਾ ਹੁੰਦੀਆਂ ਹੀ ਆ, ਜਦੋਂ ਮਿੱਤਰ ਰਹੇ ਨੇ ਕਿਸੇ ਵੇਲੇ ਇਹ ਤਾਂ ਸਲਾਹ ਤਾਂ ਲਈ ਜਾਂਦਾ।
ਹੂੰ ਹੂੰ। ਤਾਂ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਹਾਲਾਂਕਿ ਜੇ ਕਿਸੇ ਦੇ ਨਾਲ ਗੱਲ ਹੁੰਦੀ ਹੈ ਜਾਂ ਸੋਸ਼ਲ ਮੀਡੀਆ ਚਰਚਾ ਚੱਲਦੀ, ਉਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਣਿਆ ਰਹਿਣਾ ਬਹੁਤ ਲਾਜ਼ਮੀ ਆ, ਭਾਵੇਂ ਉਹਦੇ ਵਿੱਚ ਬਾਦਲ ਪਰਿਵਾਰ ਹੋਵੇ ਜਾਂ ਨਾ ਹੋਵੇ, ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ?
ਦੇਖੋ ਮੇਰੀ ਗੱਲ ਸੁਣੋ, ਮੈਂ ਫੇਰ ਤੁਹਾਨੂੰ ਕਹਿੰਦਾ, ਕਿੰਨੇ ਸ਼੍ਰੋਮਣੀ ਅਕਾਲੀ ਦਲ ਨੇ
ਹੂੰ
ਸਿੱਖੀ ਨੂੰ, ਸਿੱਖ ਕਮਿਊਨਿਟੀ ਨੂੰ ਕਹਿੰਦੇ ਆਪਾਂ, ਸਭ ਤੋਂ ਮਾਰਸ਼ਲ ਕੌਮ ਆ, ਸਭ ਤੋਂ ਜ਼ਿਆਦਾ ਕੁਰਬਾਨੀ ਵਾਲੀ ਕੌਮ ਆ, ਲੋਕ ਇਹਦਾ ਦੇਣਾ ਨਹੀਂ ਦੇ ਸਕਦੇ।
ਜੀ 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 ਜੀ
ਪਰ ਇਹਨੂੰ ਖੋਰਾ ਕਿਹਨੇ ਲਾਇਆ, ਇਹਦੀ ਇੱਜ਼ਤ ਕਿਹਨੇ ਘਟਾਈ, ਇਹਦਾ ਦਬਦਬਾ ਕਿਹਨੇ ਘਟਾਇਆ?
ਹੂੰ ਹੂੰ ਹੂੰ।
ਖੁਦ ਸਿੱਖ ਸਿਆਸਤਦਾਨਾਂ ਨੇ।
ਬਿਲਕੁਲ
ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਪੈਂਥਿਕ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਪੁਰਾਣਾ, ਕਿੰਨੇ ਸ਼੍ਰੋਮਣੀ ਅਕਾਲੀ ਦਲ ਬਣ ਗਏ।
ਬਿਲਕੁਲ।
ਅਕਾਲ ਤਖਤ ਸਾਹਿਬ ਨੂੰ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਅੱਗੇ ਆਉਣਾ ਚਾਹੀਦਾ ਅਤੇ ਆਪਦੇ ਦਿਸ਼ਾ ਦੇ ਕੇ, ਦਿਸ਼ਾ ਨਿਰਦੇਸ਼ ਦੇ ਕੇ, ਸਖਤ ਹਦਾਇਤਾਂ ਕਰਕੇ ਇੱਕ ਅਕਾਲੀ ਦਲ ਬਣਾਉਣਾ ਚਾਹੀਦਾ ਜਿਹੜਾ ਸਿੱਖ ਕਮਿਊਨਿਟੀ ਦਾ ਅਤੇ ਸਾਰੇ ਪੰਜਾਬ ਦਾ ਰਿਪਰੈਜ਼ੈਂਟੇਟਿਵ ਹੋਵੇ।
ਠੀਕ ਹੈ। ਹੁਣ ਕਹਾਣੀ ਜਿਹੜੀ ਤੁਸੀਂ ਸਵਾਲ ਕੀਤਾ ਸੀਗਾ, ਤੁਹਾਡਾ ਸਵਾਲ ਕੀ ਸੀਗਾ?
ਕਿ ਸ਼੍ਰੋਮਣੀ ਅਕਾਲੀ ਦਲ ਦਾ ਬਣੇ ਰਹਿਣਾ ਜ਼ਰੂਰੀ ਹੈ ਪੰਜਾਬ ਲਈ।
ਹਾਂ, ਹੁਣ ਤੁਸੀਂ ਇਹ ਜਿਹੜਾ ਇਹ ਬੜਾ ਵੱਡਾ ਸਵਾਲ ਆ, ਇਹਦੇ ਅਰਥ ਬਹੁਤ ਵੱਡੇ ਨੇ। ਕਿਉਂ ਜ਼ਰੂਰੀ ਆ? ਵੀਰ ਜੀ, ਤੁਸੀਂ ਐਂ ਕਰੋ, ਬਾਰਡਰ ਤੋਂ ਆ ਇੰਡੋ ਪਾਕਿਸਤਾਨ ਦੇ ਬਾਰਡਰ ਤੋਂ ਜਾਂ ਚਾਈਨਾ ਦੇ ਬਾਰਡਰ ਤੋਂ ਆਪਣੇ ਸਿੱਖ ਫੌਜੀ ਵਾਪਸ ਬੁਲਾ ਲਓ, ਉਹ ਥੱਪੜਾਂ ਨਾਲ ਹੀ ਕੁੱਟ ਦੇਣਗੇ।
ਜੀ ਜੀ
ਜਿਹੜੇ ਚਲੋ ਹੋਰ ਮਾਰਸ਼ਲ ਕੌਮਾਂ ਵੀ ਹੈਗੀਆਂ, ਮਰਾਠੇ ਹੈਗੇ ਨੇ, ਹੋਰ ਹੈਗੇ ਨੇ, ਥੱਪੜਾਂ ਨਾਲ ਕੁੱਟ-ਕੁੱਟ ਕੇ ਨਾ ਦਿੱਲੀ 'ਤੇ 2 ਦਿਨਾਂ 'ਚ ਕਬਜ਼ਾ ਕਰ ਲੈਣਗੇ।
ਹੂੰ
ਉਹ ਸਾਡੇ ਕੋਲੇ ਸਾਡੀ ਰੱਖਿਆ ਨੂੰ ਹੈ ਹੀ ਇਹ ਕੌਮ, 3-4 ਕੌਮਾਂ ਰਹਿ ਗਈਆਂ ਦੇਸ਼ 'ਚ, ਮਰਾਠੇ ਹੋ ਗਏ, ਇਹ ਹੋ ਗਏ ਜਾਂ ਹੋ ਗਏ, ਅਤੇ ਇਹਨਾਂ ਤੋਂ ਬਗੈਰ ਹਿੰਦੁਸਤਾਨ ਹੈ ਕੀ? ਅਤੇ ਇਸ ਤਰ੍ਹਾਂ ਜੇ ਅਕਾਲੀ ਦਲ ਪੰਜਾਬ 'ਚ ਖਤਮ ਹੋ ਗਿਆ ਤਾਂ ਸਾਨੂੰ ਤਾਂ ਕਿਸੇ ਨੇ ਟੁੱਕ 'ਤੇ ਡੇਲਾ ਨਹੀਂ ਸਮਝਣਾ।
ਹੂੰ ਹੂੰ
ਸਾਡੀ ਪੰਜਾਬੀਆਂ ਦੀ ਹੋਂਦ ਲਈ ਅਕਾਲੀ ਦਲ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਆ। ਪਰ ਕਿਹੜੇ ਅਕਾਲੀ ਦਲ ਦਾ? ਜਿਹੜਾ ਸਿਧਾਂਤਿਕ ਹੋਵੇ,
ਹੂੰ
ਜਿਹੜਾ ਸਿਧਾਂਤਿਕ ਹੋਵੇ, ਸਿਧਾਂਤਾਂ ਦੀ ਲੜਾਈ ਲੜਨ ਜਾਣਦਾ ਹੋਵੇ ਤੇ ਲੜਦਾ ਹੋਵੇ।
ਹੂੰ
ਜਿਹੜਾ ਕਾਰੋਬਾਰੀ ਜਾਂ ਵਪਾਰੀ ਜਾਂ ਲੈਣ ਦੇਣ ਵਾਲਾ ਜਾਂ ਫਲਾਨਾ ਜਾਂ ਨਿੱਜ ਦੇ ਪਿੱਛੇ ਲੜਦਾ ਹੋਵੇ, ਉਹ ਅਕਾਲੀ ਦਲ ਦੀ ਲੋੜ ਨਹੀਂ ਹੈਗੀ।
ਹੂੰ
ਇਸ ਕਰਕੇ ਅੱਜ ਉਸ ਅਕਾਲੀ ਦਲ ਦੀ ਲੋੜ ਆ ਜਿਹੜਾ ਸਿਧਾਂਤਿਕ ਹੋਵੇ, ਸਿਧਾਂਤਾਂ 'ਤੇ ਪਹਿਰਾ ਦੇਵੇ, ਸਿਧਾਂਤਾਂ ਪਿੱਛੇ ਲੜੇ।
ਹੂੰ
ਜਿਹੜਾ ਅਕਾਲੀ ਦਲ ਨਿੱਜ ਪਿੱਛੇ ਲੜੇ, ਉਹ ਅਕਾਲੀ ਦਲ ਦੀ ਲੋੜ ਨਹੀਂ, ਜਿਹੜਾ ਕਿ ਇਸ ਵੇਲੇ ਨਿੱਜ ਵਾਲਾ ਅਕਾਲੀ ਦਲ ਹੈਗਾ।
ਹੂੰ ਤਾਂ ਇਹਦੇ ਵਿੱਚੋਂ ਸਿਧਾਂਤਕ ਨਿਕਲ ਸਕਦਾ ਤੁਹਾਨੂੰ ਲੱਗਦਾ ਜਿਹੜੇ ਦੋਨੇ ਧੜੇ ਨੇ?
ਨਿਕਲ ਸਕਦਾ। ਮੈਂ ਤਾਂ ਪਹਿਲਾਂ ਬੇਨਤੀ ਕੀਤੀ ਹੈ ਵੀ ਸਾਰਾ ਕੁਝ ਛੱਡਣ, ਸਾਰੀਆਂ ਜਾਇਦਾਦਾਂ ਅਕਾਲ ਤਖਤ ਸਾਹਿਬ ਦਾ ਨਾਂ ਲਵਾਉਣ ਆਪਦੀਆਂ, ਇਹ ਜਿਹੜੀਆਂ ਇਹਨਾਂ ਨੇ ਬਣਾਈਆਂ, ਸਾਰਾ ਕੁਝ ਲਵਾ ਕੇ ਆਪਦੇ ਖਾਣ ਪੀਣ ਜੋਗਾ ਰੱਖ ਲੈਣ, ਠੀਕ ਹੈ। ਫਿਰ ਆਉਣ, ਫਿਰ ਲੋਕ ਇਹਨਾਂ ਦੀ ਇੱਜ਼ਤ ਵੀ ਕਰਨਗੇ, ਫਿਰ 117 ਦੇ 117 ਅਕਾਲੀ ਦਲ ਜਿੱਤੂਗਾ,
ਹੂੰ ਹੂੰ ਤਾਂ ਫਿਰ ਨਿਕਲ ਸਕਦਾ ਹੈ।
ਨਿਕਲ ਸਕਦਾ।
ਹੂੰ
ਪਰ ਇਹਨਾਂ ਨੇ ਨਿਕਲ ਨਹੀਂ ਦੇਣਾ। ਨਿੱਜ ਜਵਾਕਾਂ ਦੇ ਪਿੱਛੇ ਵਿਆਹ ਕਰਨੇ ਨੇ, ਜਵਾਕਾਂ ਨੂੰ ਸੈੱਟ ਕਰਨਾ, ਕਾਰੋਬਾਰ ਕਰਵਾਉਣਾ, ਫਲਾਨਾ, ਉਹ ਕਿੱਥੋਂ ਆਉਣਗੇ ਫਿਰ ਸਾਰਾ ਜੁਗਾੜ।
ਹੂੰ
ਇਸ ਕਰਕੇ ਜਸ ਜੀ, ਇਸ ਵੇਲੇ ਪੰਜਾਬ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਆ, ਸਿਆਸੀ ਤੌਰ 'ਤੇ, ਆਰਥਿਕ ਤੌਰ 'ਤੇ, ਕਾਨੂੰਨ ਵਿਵਸਥਾ ਦੇ ਤੌਰ 'ਤੇ, ਨਸ਼ੇ ਦੇ ਤੌਰ 'ਤੇ, ਠੀਕ ਹੈ।
ਜੀ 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 ਜੀ
ਇਹਨਾਂ ਨੇ ਹੁਣ ਮਤਾ ਪਾਸ ਕੀਤਾ ਉੱਥੇ ਜਲੰਧਰ, ਜਿਹੜਾ ਧੜਾ ਵੱਖਰੇ ਹੋ ਕੇ ਚੱਲ ਰਿਹਾ।
ਜੀ ਹੂੰ
ਇਹਨਾਂ ਨੇ ਮਤਾ ਕਿਉਂ ਨਹੀਂ ਪਾਸ ਕੀਤਾ ਵੀ ਉਹ ਜੀ ਜਿਹੜੇ ਸਾਡੇ ਬੰਦੇ ਕੁੱਟੇ ਜਾ ਰਹੇ ਨੇ ਹਿਮਾਚਲ 'ਚ ਜਾਂ ਉਸ 'ਚ, ਕਿਉਂ ਨਹੀਂ ਹੁਣ ਤਾਈਂ ਹੋਮ ਮਿਨਿਸਟਰ ਨੂੰ ਮਿਲ ਕੇ ਆਏ ਵੀ ਜੀ ਉਹਨਾਂ ਦੀ ਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਠੀਕ ਹੈ।
ਹੂੰ ਹੂੰ
ਇਹਨਾਂ ਨੇ ਕਿਉਂ ਨਹੀਂ ਇਹ ਮਤਾ ਪਾਸ ਕੀਤਾ ਵੀ ਸਾਡੇ ਬੰਦੀ ਸਿੰਘ ਛੱਡੇ ਜਾਣ, ਠੀਕ ਹੈ।
ਹੂੰ
ਸਿਰਫ ਤੇ ਸਿਰਫ ਸੱਤਾ ਹਾਸਲ ਕਰਨ ਲਈ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਸੱਤਾ ਤੋਂ ਲਾਂਭੇ ਕਰਨ ਲਈ ਤੁਸੀਂ ਚਾਰਾਜੋਈ ਕਰਦੇ ਪਏ ਹੋ।
ਹੂੰ
ਤੁਹਾਡੇ 'ਤੇ ਵਿਸ਼ਵਾਸ ਕੌਣ ਕਰੂਗਾ? ਤੁਸੀਂ ਸਿੱਖ, ਜਿਹੜੀ ਸਿੱਖ ਕੌਮ ਇਸ ਵੇਲੇ ਸਮੱਸਿਆ ਨਾਲ ਜੂਝ ਰਹੀ ਆ, ਉਹ ਤਾਂ ਇੱਕ ਗੱਲ ਵੀ ਨਹੀਂ ਕੀਤੀ।
ਹੂੰ
ਸਿੱਖ ਕੌਮ ਦੀਆਂ ਗੱਲਾਂ ਕਰੋ, ਸਿੱਖ ਕੌਮ ਜਿਹੜੇ ਗੱਲਾਂ ਇਸ਼ੂਜ਼ ਸਿੱਖ ਕੌਮ ਨੂੰ ਨੁਕਸਾਨ ਦੇ ਰਹੇ ਨੇ, ਉਹਨਾਂ ਦੀ ਗੱਲ ਕਰਨੀ ਪੈਣੀ ਆ। ਸਾਡੀ ਦਸਤਾਰ ਦੀ ਇੱਜ਼ਤ ਘਟ ਰਹੀ ਆ ਪੰਜਾਬ ਤੋਂ ਬਾਹਰ ਸੂਬਿਆਂ ਦੇ ਵਿੱਚ, ਇੱਕ ਬੰਦੇ ਨੂੰ ਫਿਕਰ ਨਹੀਂ। ਠੀਕ ਹੈ, ਇਹ ਜਾਣ ਮੋਦੀ ਨੂੰ ਮਿਲਣ, ਉਹਦੇ ਬਾਹਰ ਮੂਹਰੇ ਬੈਠਣ, ਅਮਿਤ ਸ਼ਾਹ ਦੇ ਬਾਹਰ ਮੂਹਰੇ ਬੈਠਣ ਵੀ ਸਾਡਾ ਕਸੂਰ ਤਾਂ ਦੱਸ ਦਿਓ ਕੀ ਆ। ਠੀਕ ਹੈ, ਸਾਨੂੰ ਤੁਸੀਂ ਰਗੜੀ ਜਾਂਦੇ ਹੋ। ਇਹ ਤਾਂ ਹੁੰਦਾ ਨਹੀਂ ਇਹਨਾਂ ਤੋਂ। ਸੁਖਬੀਰ ਬਦਲ ਦਿਓ ਜੀ, ਉਹ ਸੁਖਬੀਰ ਹੋਰ ਕਹਿੰਦੇ ਇਹ ਨਿੱਕਰਾਂ ਵਾਲਾ ਅਕਾਲੀ ਦਲ ਆ ਜੀ, ਉਹ ਕਹਿੰਦੇ ਨਹੀਂ ਜੀ ਇਹ ਫਲਾਨਾ ਅਕਾਲੀ ਦਲ ਆ। ਸਿੱਖ ਕੌਮ ਦਾ ਘਾਣ ਕਰੀ ਜਾਂਦੇ ਨੇ ਇਹ।
ਇਹ ਵੀ ਹੋ ਸਕਦਾ Chandar Parkash ਜੀ ਕਿ ਕੱਲ੍ਹ ਨੂੰ ਜਾ ਕੇ 4 ਦਿਨਾਂ ਨੂੰ ਫੇਰ ਕਿਤੇ ਇੱਕ ਨਾ ਹੋ ਜਾਣ ਇਹ ਧੜਾ।
ਤੇ ਹੋਏ ਨੇ ਜੀ ਪਹਿਲਾਂ ਆਪਾਂ ਇਹਦੇ 'ਚ ਇਹ ਤਾਂ ਸਵਾਲ ਹੀ ਤੁਹਾਡਾ ਬਹੁਤ ਵਧੀਆ, ਇਹ ਤਾਂ ਚਲੋ ਚੰਗਾ ਕੀਤਾ ਤੁਸੀਂ ਪੁੱਛ ਲਿਆ, ਲਓ ਸੁਣ ਲਓ ਇਹਨਾਂ ਦੀ ਕਿਰਦਾਰ ਸੁਣ ਲਓ। ਕਿਸੇ ਵੇਲੇ ਇੱਕ ਸ਼੍ਰੋਮਣੀ ਅਕਾਲੀ ਦਲ ਇਹੋ ਜਿਹਾ ਸੀ ਜਿਹਦਾ ਪ੍ਰਧਾਨ ਚੰਦੂ ਮਾਜਰਾ ਹੁੰਦਾ ਸੀ।
ਜੀ,
ਠੀਕ ਹੈ ਜੀ, ਉਹ ਛੱਡ ਕੇ ਬਾਦਲ 'ਚ ਆ ਗਿਆ। ਢੀਂਡਸਾ ਗਿਆ, ਢੀਂਡਸਾ ਬਾਦਲ 'ਚ ਆ ਗਿਆ। ਬੀਬੀ ਜਗੀਰ ਕੌਰ ਬਾਹਰ ਗਈ, ਉਹ ਬਾਦਲ 'ਚ ਆ ਗਿਆ। ਕੁਲਦੀਪ ਵਡਾਲਾ ਵੱਖਰਾ ਹੋ ਗਿਆ, ਉਹਦਾ ਮੁੰਡਾ ਵਡਾਲਾ ਦਾ ਮੁੰਡਾ ਬਾਦਲ ਦਲ 'ਚ ਆ ਗਿਆ। ਠੀਕ ਹੈ ਜੀ, ਮਲੂਕੇ ਨੇ ਕੀ ਕੀਤਾ, ਨੂੰਹ ਪੁੱਤ ਬੀਜੇਪੀ ਚਲੇ ਗਿਆ, ਆਪ ਅਕਾਲੀ ਦਲ 'ਚ ਹੀ ਰਿਹਾ। 2 ਦਿਨ ਪਹਿਲਾਂ ਮੋਦੀ ਦੀ ਪ੍ਰੇਜ਼ ਕਰਤੀ। ਠੀਕ ਹੈ, ਇਹ ਵੀਰ ਜੀ ਕੋਈ ਪਤਾ ਨਹੀਂ ਘਰ ਵਾਪਸੀ ਕਦੋਂ ਕਰ ਲੈਣ। ਠੀਕ ਹੈ, ਹੁਣ ਚਰਨਜੀਤ ਬਰਾੜ ਆ ਇਹਨਾਂ ਦਾ। ਚਰਨਜੀਤ ਬਰਾੜ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਸੀ।
ਜੀ,
ਜਦੋਂ ਬਾਦਲ ਸ਼੍ਰੋਮਣੀ ਅਕਾਲੀ ਬਾਦਲ ਤੇ ਮਨਪ੍ਰੀਤ ਹੋਣੇ ਔਖੇ ਵੱਖਰੇ ਹੋਏ ਨੇ, ਉਹਨੇ PPP ਬਣਾਈ ਆ ਤੇ ਚਰਨਜੀਤ ਬਰਾੜ ਉਹਦੇ ਕਿੰਨੀ ਹੋ ਗਿਆ। ਫਿਰ ਚਰਨਜੀਤ ਬਰਾੜ ਤੇ ਇੱਕ ਪਰਚਾ ਹੋ ਗਿਆ ਸ਼ੈਲਰ ਦਾ। ਉਦੋਂ ਮੁੜ ਕੇ ਚਰਨਜੀਤ ਬਰਾੜ ਦੀ ਪਤਾ ਨਹੀਂ ਕੀ ਗੱਲਬਾਤ ਹੋਈ, ਉਹ ਸੁਖਬੀਰ ਨਾਲ ਆ ਗਿਆ। ਠੀਕ ਹੈ, ਹੁਣ ਸੁਖਬੀਰ ਦੇ ਉਲਟ ਹੋ ਗਿਆ। ਠੀਕ ਹੈ, ਕੱਲ੍ਹ ਨੂੰ ਫੇਰ ਵੀ ਨਾਲ ਲੱਗ ਸਕਦੇ ਨੇ। ਇਸ ਕਰਕੇ ਮੈਂ ਉਹੀ ਕਹਿੰਦਾ ਤੇ ਕ੍ਰੈਡੀਬਿਲਟੀ ਇਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚ ਜ਼ੀਰੋ ਆ। ਲੋਕ ਕਹਿੰਦੇ ਨਿੱਜ ਦੀ ਲੜਾਈ ਆ, ਸਿੱਖ ਕੌਮ ਦੀ ਲੜਾਈ ਲੜੋ ਤਾਂ ਲੱਗੀ ਹੈ ਤੁਹਾਡੇ ਨਾਲ। ਸਿੱਖ ਕੌਮ ਦੀ ਲੜਾਈ ਨਹੀਂ ਲੜੀ ਜਾ ਰਹੀ, ਨਿੱਜ ਦੀ ਲੜਾਈ ਲੜੀ ਜਾ ਰਹੀ ਆ। ਇਸ ਕਰਕੇ ਨਿੱਜ ਦੀ ਲੜਾਈ ਲੜਨ ਵਾਲੇ ਬੰਦੇ ਨਾਲ ਬਹੁਤ ਘੱਟ ਬੰਦੇ ਖੜਦੇ ਨੇ।
ਨਾਲ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਦੀ ਗੱਲ ਵੀ ਕਰੀ ਆ। ਇਹ ਉਹ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਹਿੰਦੀ ਰਹੀ ਆ ਕਿ ਅਸੀਂ ਪੰਥਕ ਆ, ਅਸੀਂ ਪੰਥਕ ਆ, ਪਰ ਪੰਥਕ ਕਹਿਣ ਵਾਲਿਆਂ ਨੂੰ ਵੀ ਲੋਕਾਂ ਨੇ ਇਸ ਵਾਰੀ ਜਿਹੜਾ ਹੈਗਾ ਉਹ ਮੂੰਹ ਨਹੀਂ ਲਾਇਆ। ਲੋਕਾਂ ਨੇ ਪੰਥਕ ਪਾਰਟੀ ਦਾ ਤਾਂ ਸਿਰਫ ਇੱਕ ਕੈਂਡੀਡੇਟ ਜਿਤਾਇਆ, ਪਰ ਆਜ਼ਾਦ ਤੌਰ ਤੇ ਦੋ ਖੜੇ ਹੋਏ ਜਿਹੜੇ ਦੋਨੋਂ ਆਪਣੇ ਆਪ ਨੂੰ ਪੰਥਕ ਕਹਿੰਦੇ ਸੀ ਉਹ ਜਿਤਾਤੇ। ਕੀ ਗੱਲ, ਇਹ ਖਲਾ ਕਿਉਂ ਪੈਦਾ ਹੋਇਆ?
ਦੇਖੋ ਜੀ, ਪੰਥਕ ਕਹਿਣ ਨਾਲ ਪੰਥਕ ਨਹੀਂ ਬਣ ਜਾਂਦਾ ਕੋਈ। ਜੇ ਪੰਥਕ ਪਾਰਟੀ ਸੀ ਤੇ ਇਹਨਾਂ ਦੇ ਰਾਜ ਭਾਗ 'ਚ ਬੇਅਦਬੀਆਂ ਹੋਈਆਂ, ਗੁਰੂ ਸਾਹਿਬ ਦਾ ਸਰੂਪ ਚੋਰੀ ਕਰਕੇ ਹੋ ਗਿਆ, ਚੈਲੰਜ ਹੋ ਗਿਆ ਬਹਿਬਲ ਕਲਾਂ ਜਵਾਹਰ ਕੇ ਪਿੰਡ 'ਚ ਵੀ ਸੋਡਾ ਗੁਰੂ ਸਾਡੇ ਕੋਲ ਹੈ, ਛਡਾ ਲਓ। ਉਦੋਂ ਪੰਥ ਦੀ ਸਰਕਾਰ ਸੀ, ਕਿੱਧਰ ਗਈ?
ਬਿਲਕੁਲ
ਠੀਕ ਹੈ, ਫਿਰ ਗੋਲੀ ਚੱਲ ਗਈ ਹਰਕ੍ਰਿਸ਼ਨ ਸਿੰਘ ਭਗਵਾਨ, ਉਹ ਜਿਹੜੇ ਬੰਦੇ ਦੋ ਮਰ ਗਏ।
ਬਿਲਕੁਲ।
ਠੀਕ ਹੈ, ਫਿਰ ਤੁਸੀਂ ਕਿਹੜਾ DGP ਲਾਇਆ?
ਕਿ ਤੁਸੀਂ ਅਜ਼ਹਾਰ ਆਲਮ ਦੀ ਘਰ ਵਾਲੀ ਨੂੰ ਟਿਕਟ ਦਿੱਤੀ, ਡੀਜੀਪੀ ਸੈਣੀ ਲਾਤਾ ਤੁਸੀਂ।
ਬਿਲਕੁਲ। ਹੂੰ
ਤੁਸੀਂ ਕਿਹੜੇ ਬੰਦਾ ਜਿਹੜਾ ਸਿੱਖ ਵਿਰੋਧੀ ਨਹੀਂ ਸੀ ਉਹਨੂੰ ਨਵਾਜਿਆ ਨਹੀਂ?
ਹੂੰ
ਹਰੇਕ ਸਿੱਖ ਵਿਰੋਧੀ ਨੂੰ ਤੁਸੀਂ ਨਵਾਜਿਆ ਆਪਦੀ ਸਰਕਾਰ ਦੇ ਵਿੱਚ, ਤੇ ਲੋਕਾਂ ਨੇ ਇਹਨਾਂ ਨੂੰ ਪੰਥਕ ਮੰਨਣਾ ਛੱਡਤਾ।
ਹੂੰ ਹੂੰ
ਇਸ ਵਾਰੀ ਲੋਕਾਂ ਨੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਸਰਬਜੀਤ ਸਿੰਘ ਨੂੰ ਪੰਥਕ ਮੰਨ ਲਿਆ, ਇਹਨਾਂ ਨੂੰ ਰਿਜੈਕਟ ਕਰਤਾ।
ਹੂੰ ਹੂੰ
ਤਾਂ ਹੀ ਇਹਨਾਂ ਦੇ 10 ਥਾਵਾਂ ਤੇ ਜ਼ਮਾਨਤ ਜ਼ਬਤ ਹੋਈ ਆ।
ਹੂੰ
ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਜਿਹੜਾ ਕਿ ਆਪਦੇ ਆਪ ਨੂੰ ਮੇਨ ਸਟ੍ਰੀਮ ਮੁੱਖ ਧਾਰਾ ਵਾਲਾ ਬਾਦਲ ਅਕਾਲੀ ਦਲ ਕਹਾਉਂਦਾ ਸੀ, ਉਹਦੀ ਹੋਂਦ 'ਤੇ ਵੀ ਸਵਾਲ ਖੜ੍ਹਾ ਹੋ ਗਿਆ।
ਹੂੰ ਹੂੰ
ਉਹਨਾਂ ਦਾ ਇੱਕ ਜਿੱਤਿਆ, ਦੂਜਿਆਂ ਦੇ ਦੋ ਜਿੱਤ ਗਏ।
ਬਿਲਕੁਲ।
ਇਸ ਕਰਕੇ ਉਹਨੂੰ ਪੰਥਕ ਹੀ ਨਹੀਂ ਮੰਨਿਆ ਇਸ ਇਲੈਕਸ਼ਨ ਦੇ ਵਿੱਚ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਲੋਕਾਂ ਨੂੰ ਵੀ ਪੰਥਕ ਦੀ ਕਿਹੜੀ, ਪੰਥ ਦੀ ਕਿਹੜੀ ਗੱਲ ਕਰਦਾ, ਕਿਹੜਾ ਪੰਥ ਦਾ ਸ਼ੁਭ ਚਿੰਤਕ ਆ।
ਹੂੰ
ਬੇਅਦਬੀਆਂ ਹੋਈਆਂ, ਇਹ ਕਿਸੇ ਨੇ ਗੱਲ ਨਹੀਂ ਕੀਤੀ। ਜਿੰਨਾ ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਲੱਗੀਆਂ, ਕਿਸੇ ਦੇ ਰਾਜ 'ਚ ਲੱਗੀਆਂ ਹੀ ਨਹੀਂ ਪੰਜਾਬ 'ਚ।
ਹੂੰ
ਜਿੰਨਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਵਿੱਚ ਸ਼ਰਾਬ ਦੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਲੱਗੀਆਂ, ਕਿਸੇ ਸਰਕਾਰ 'ਚ ਨਹੀਂ ਲੱਗੀਆਂ। ਕਿਹੜੇ ਪੰਥ ਦੀ ਇਹ ਗੱਲ ਕਰਦੇ ਨੇ?
ਹੂੰ
ਕਿਹੜਾ ਇਹਨਾਂ ਨੇ ਮਸਲਾ ਹੱਲ ਕਰਾ ਲਿਆ ਦੱਸੋ?
ਹੂੰ
ਵਾਜਪਾਈ ਦੀ ਸਰਕਾਰ ਸੀ, ਥੱਲੇ ਇਹਨਾਂ ਦੀ ਸਰਕਾਰ ਸੀ, ਮੋਦੀ ਦੀ ਸਰਕਾਰ ਸੀ, ਹਰਸਿਮਰਤ ਕੌਰ ਬਾਦਲ ਮੰਤਰੀ ਸੀ, ਥੱਲੇ ਇਹਨਾਂ ਦੀ ਸਰਕਾਰ ਸੀ। ਨਾ ਚੰਡੀਗੜ੍ਹ ਇਹਨਾਂ ਦਾ ਹੱਲ ਹੋਇਆ, ਨਾ ਪੰਜਾਬੀ ਸਪੀਕਿੰਗ ਏਰੀਆਸ ਹੱਲ ਹੋਏ, ਨਾ ਪਾਣੀਆਂ ਦਾ ਮੁੱਦਾ ਹੱਲ ਹੋਇਆ, ਨਾ ਰਾਜਧਾਨੀ ਦਾ ਮੁੱਦਾ ਹੱਲ ਹੋਇਆ, ਨਾ ਜਿਹੜਾ ਆਰਮੀ ਦਾ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਜਿਹੜੇ ਉੱਥੋਂ ਦਰਬਾਰ ਸਾਹਿਬ ਚੋਂ ਇੰਪੋਰਟੈਂਟ ਵਸਤੂਆਂ ਚਲੀਆਂ ਗਈਆਂ ਸੀ ਉਹ ਵਾਪਿਸ ਆਈਆਂ, ਨਾ ਸਿੱਖਾਂ ਦੀ ਭਰਤੀ ਜਿਹੜੀ ਪਰਸੈਂਟੇਜ ਆ ਉਹ ਵਧੀ।
ਹੂੰ ਬਿਲਕੁਲ। ਹੂੰ ਹੂੰ
ਇਹਨਾਂ ਦਾ ਦੱਸੋ ਤਾਂ ਸੀ ਇਹਨਾਂ ਨੇ ਕਿਹੜਾ ਮਸਲਾ ਹੱਲ ਕਰਾ ਲਿਆ? ਇਹ ਤਾਂ ਇੱਕ ਸੀ ਮੰਤਰੀ ਮੰਡਲ 'ਚ ਡੁੱਲ ਗਏ ਵੀ ਮੰਤਰੀ ਸਾਨੂੰ ਮੰਤਰੀ ਬਣਾ ਲਿਆ, ਬਸ ਉੱਥੇ ਗੱਲ ਖਤਮ।
ਹੂੰ ਹੂੰ
ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ।
ਹੂੰ
ਇਹ ਮੰਨਣ ਚਾਹੇ ਨਾ ਮੰਨਣ, ਅੱਜ ਦੀ ਘੜੀ ਇਹ ਰੱਦ ਹੋਈ ਪਾਰਟੀ ਆ, ਰੱਦ ਹੋਈ ਪਾਰਟੀ।
ਹੂੰ
ਜ਼ਮਾਨਤ ਜ਼ਬਤ ਨਹੀਂ ਮੈਂ ਕਹਿੰਦਾ, ਰੱਦ ਹੋਈ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ।
ਹੂੰ ਹੂੰ ਜਿਹੜੇ ਪੰਥਕ ਤੇ ਆਪਾਂ ਗੱਲ ਕਰਦੇ ਹਾਂ, ਫਿਰ ਜਿਵੇਂ ਤੁਸੀਂ ਕਿਹਾ ਕਿ ਲੋਕਾਂ ਨੇ ਇਹਨਾਂ ਨੂੰ ਪੰਥਕ ਨਹੀਂ ਮੰਨਿਆ, ਲੋਕਾਂ ਨੇ ਦੋ ਆਜ਼ਾਦ ਉਮੀਦਵਾਰ ਖੜੇ ਉਹਨਾਂ ਨੂੰ ਪੰਥਕ ਮੰਨਿਆ, ਕੀ ਲੱਗਦਾ ਕਿ ਹਜੇ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਖਲਾ ਹੈ? ਕਿਉਂਕਿ ਜਿਹੜੇ ਤਿੰਨ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਸੀ ਉਹਨਾਂ ਦੇ ਵੱਲੋਂ ਵੀ ਐਲਾਨ ਜਿਹੜਾ ਤਿੰਨ ਸੀਟਾਂ ਦੇ ਉੱਪਰ ਕਰ ਦਿੱਤਾ ਗਿਆ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਬਰਨਾਲਾ ਸੀਟ ਦੇ ਉੱਪਰ, ਕਿ ਭਾਈ ਅਸੀਂ ਲੜਾਂਗੇ। ਤੁਹਾਨੂੰ ਇਸ ਚੀਜ਼ ਬਾਰੇ ਜੇ ਮੈਂ ਸਵਾਲ ਕਰਾਂ ਤਾਂ ਕੀ ਲੱਗਦਾ ਕਿ ਇਹ ਰੀਸੋ ਰੀਸ ਲਿਆ ਗਿਆ ਫੈਸਲਾ, ਜਿਵੇਂ ਆਪਾਂ ਕਹਿੰਦੇ ਵੀ ਯਾਰ ਜੇ ਇਹ ਜਿੱਤ ਗਿਆ ਤਾਂ ਅਸੀਂ ਵੀ ਜਿੱਤ ਸਕਦੇ ਹਾਂ, ਰੀਸੋ ਰੀਸ ਲਿਆ ਗਿਆ ਫੈਸਲਾ ਜਾਂ ਗਰਾਊਂਡ ਦੇਖ ਕੇ ਲਿਆ ਗਿਆ ਫੈਸਲਾ?
ਦੇਖੋ ਮੈਂ ਦੇਖੋ ਐਜ਼ ਪੰਜਾਬੀ 1984 'ਚ ਬਲੂ ਸਟਾਰ ਆਪਰੇਸ਼ਨ ਆ, ਮੇਰੀ 18-19 ਸਾਲ ਦੀ ਉਮਰ ਸੀ।
ਹੂੰ ਜੀ।
ਅੱਤਵਾਦ ਮੈਂ ਬਹੁਤ ਨੇੜੇ ਵੇਖਿਆ।
ਜੀ।
ਮੈਂ ਜਿਹੜਾ ਮੈਨੂੰ ਖਦਸ਼ਾ ਵੀ ਕਿਤੇ ਜੇ ਲਹਿਰ ਚੱਲ ਪਈ ਵੀ ਅਸੀਂ ਦੋ ਗਰਮ ਨਾਅਰੇ ਲਾਤੇ ਜਾਂ ਅਸੀਂ ਕੋਈ ਇਹੋ ਜਿਹੀ ਗੱਲ ਕਰਤੀ ਵੀ ਲੋਕ ਸਾਡੇ ਨਾਲ ਹੋ ਜਾਣਗੇ, ਕਿਤੇ ਪੰਜਾਬ ਦੇ ਵਿੱਚ ਮੁੜ ਅੱਤਵਾਦ ਦਾ ਮੁੱਢ ਨਾ ਬੰਨ੍ਹਣ।
ਹੂੰ ਹੂੰ ਹੂੰ
ਕਿਤੇ ਉਹੀ ਗੱਲ ਆਪਣੀ ਦਸਤਾਰ ਪੰਜਾਬ ਤੋਂ ਬਾਹਰ ਖਤਰੇ 'ਚ ਨਾ ਆ ਜੇ। ਤੁਸੀਂ ਐਕਸ਼ਨ ਦਾ ਰਿਐਕਸ਼ਨ ਵੀ ਦੇਖਣਾ ਚਾਹੀਦਾ ਠੀਕ ਹੈ, ਇਹ ਗੱਲ ਮੈਂ ਉਹਨਾਂ ਜਿਹੜੇ ਬੰਦੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਕੋਈ ਇਹੋ ਜਿਹਾ ਐਕਸ਼ਨ ਨਾ ਪੰਜਾਬ ਦੇ ਵਿੱਚ ਸ਼ੁਰੂ ਕਰਿਓ ਜਿਹਦਾ ਆਪਾਂ ਨੂੰ ਨੁਕਸਾਨ ਦੇਣਾ ਪਵੇ, ਖਮਿਆਜਾ ਭੁਗਤਣਾ ਪਵੇ।
ਜੀ। ਹੂੰ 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 ਹੂੰ
ਰੀਸੋ ਰੀਸੀ ਵਾਲੀ ਗੱਲ ਗਲਤ ਆ।
ਹੂੰ
ਠੀਕ ਹੈ, ਵੀ ਜੀ ਅਸੀਂ ਖਾਲਿਸਤਾਨ ਚਾਹੁੰਦੇ ਹਾਂ ਜਾਂ ਅਸੀਂ ਆਏ ਹਾਂ ਜੀ, ਜਾਂ ਅਸੀਂ ਫਲਾਨਾ, ਜਾਂ ਭਾਈ ਅੰਮ੍ਰਿਤਪਾਲ ਜਿੱਤ ਗਏ ਜਾਂ ਸਰਬਜੀਤ ਹੋਣੇ ਜਿੱਤ ਗਏ, ਅਸੀਂ ਵੀ ਜਿੱਤ ਜਾਂਗੇ।
ਹੂੰ ਹੂੰ
ਲੜਨ ਇਲੈਕਸ਼ਨ, ਕਿਉਂਕਿ ਸੰਵਿਧਾਨ ਅਲਾਉ ਕਰਦਾ, ਡੈਮੋਕ੍ਰੇਸੀ ਆ, ਪਰ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਵੇਂ ਹੁਣ ਪਿੱਛੇ ਜੇ ਇੱਕ, ਮੈਂ ਨਾਂ ਤਾਂ ਨਹੀਂ ਲੈਂਦਾ, ਕਈ ਕਮਲੀਆਂ ਵੀ ਹੁੰਦੀਆਂ, ਇੱਕ ਕਮਲੀ ਜੀ ਨੇ ਕੋਈ ਗੱਲ ਆਖਤੀ, ਠੀਕ ਹੈ, ਤੇ ਉਹ ਵੱਡੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਹਿਮਾਚਲ 'ਚ ਕੁੱਟੇ ਜਾਣ ਲੱਗ ਗਏ, ਹਰਿਆਣਾ 'ਚ ਕੁੱਟੇ ਜਾਣ ਲੱਗ ਗਏ।
ਹੂੰ ਹੂੰ ਬਿਲਕੁਲ, ਹੂੰ ਹੂੰ ਜੀ।
ਠੀਕ ਹੈ, ਬੜਾ ਮੰਦਭਾਗਾ ਇਹ।
ਹੂੰ
ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਤੇ ਓਨਾ ਤਣਾਅ ਨਹੀਂ ਹੈਗਾ ਜਿੰਨਾ ਪੰਜਾਬ ਤੇ ਹਿਮਾਚਲ ਦੇ ਲੋਕਾਂ ਦੇ ਵਿੱਚ ਤਣਾਅ ਪੈਦਾ ਕਰਤਾ ਉਹਨਾਂ ਨੇ।
ਹੂੰ ਹੂੰ
ਬਹੁਤ ਮੰਦਭਾਗੀ ਆ।
ਹੂੰ
ਮੈਂ ਅਪੀਲ ਵੀ ਕਰੂੰ ਤੁਹਾਡੇ ਰਾਹੀਂ ਪ੍ਰਧਾਨ ਮੰਤਰੀ ਜੀ ਨੂੰ ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਇਹ ਚੀਜ਼ਾਂ ਨੂੰ ਰੋਕਿਆ ਜਾਵੇ।
ਹੂੰ
ਕਿਤੇ ਖੇਡਦੇ ਖੇਡਦੇ ਇਹੋ ਜਿਹੀ ਖੇਡ ਨਾ ਖੇਡ ਜਿਓ ਵੀ ਸਾਰੀ ਖੇਡ ਹੀ ਖਿੰਡਰ ਜੇ।
ਹੂੰ
ਠੀਕ ਹੈ, ਐਸ ਕਰਕੇ ਬੇਨਤੀ ਆ ਵੀ ਲੜੋ ਇਲੈਕਸ਼ਨ, ਪਰ ਤੁਸੀਂ ਏਜੰਡਾ ਇਹ ਨਾ ਬਣਾਓ ਜੀ ਉਹ ਜਿੱਤ ਗਏ ਤਾਂ ਅਸੀਂ ਜਿੱਤ ਗਏ, ਅਸੀਂ ਵੀ ਜਿੱਤਾਂਗੇ।
ਹੂੰ
ਵੀ ਤੁਸੀਂ ਲੋਕਾਂ 'ਚ ਵਿੱਚ ਜਾਓ ਵੀ ਉਹਨਾਂ ਨਾਲ ਤਾਂ NS ਧੱਕਾ ਹੋਇਆ ਸੀ ਉਹਦੇ ਨਾਲ ਤਾਂ, ਉਹਨੂੰ ਚੱਕ ਕੇ ਲੈ ਗਏ, ਇੱਥੇ ਜੇਲ੍ਹਾਂ ਘੱਟ ਸੀ, ਇੱਥੇ ਰੱਖ ਦਿੰਦੇ।
ਬਿਲਕੁਲ, ਹੂੰ
ਉਹਨਾਂ ਦਾ ਆਪ ਸਰਕਾਰ ਤੇ ਦੂਜੀਆਂ ਸਰਕਾਰਾਂ ਨੇ ਧੱਕਾ ਕੀਤਾ, ਲੋਕਾਂ ਨੇ ਉਸ ਧੱਕੇ ਦਾ ਜਵਾਬ ਦਿੱਤਾ।
ਹੂੰ ਬਿਲਕੁਲ, ਹੂੰ
ਤੁਹਾਡੇ ਨਾਲ ਕੀ ਧੱਕਾ ਹੋਇਆ? ਜੇ ਤੁਸੀਂ ਕੋਈ ਕ੍ਰਿਮੀਨਲ ਕੇਸ ਫੇਸ ਕਰਦੇ ਹੋ, ਉਹਨੂੰ ਲੜੋ ਆ ਕੇ, ਠੀਕ ਹੈ ਨਾ।
ਹੂੰ
ਪਰ ਤੁਸੀਂ ਉਸ ਚੀਜ਼ ਨੂੰ ਕੈਸ਼ ਇਨ ਕਰਕੇ, ਸਿੱਖ ਸੈਂਟੀਮੈਂਟਸ ਦੇ ਉੱਤੇ ਕੈਸ਼ ਇਨ ਕਰਕੇ MLA ਬਣ ਕੇ ਤੁਸੀਂ ਆਨੰਦ ਹੀ ਮਨਾਉਣਾ ਚਾਹੁੰਦੇ ਹੋ, ਫਿਰ ਪੰਥ ਲਈ ਕੀ ਕੁਰਬਾਨੀ ਹੋਈ ਤੁਹਾਡੀ?
ਹੂੰ
ਇਹ ਵੀ ਦੇਖਣ ਵਾਲੀ ਗੱਲ ਹੈ ਨਾ ਵੀ ਕਿਤੇ ਤੁਸੀਂ ਆਪਦੇ ਐਕਸ਼ਨ ਨਾਲ ਪੰਥ ਨੂੰ ਖਤਰੇ 'ਚ ਨਾ ਪਾ ਦਿਓ, ਕਿਉਂਕਿ ਆਪਾਂ ਬਹੁਤ ਨੁਕਸਾਨ ਝੱਲ ਚੁੱਕੇ ਹਾਂ।
ਹੂੰ ਹੂੰ
ਜਦੋਂ ਨਿਰੰਕਾਰੀ ਸਿੱਖ ਕਲੈਸ਼ ਹੋਇਆ, ਉਸ ਤੋਂ ਬਾਅਦ ਪੰਜਾਬ ਅੱਜ ਤਾਈਂ ਲੋਟ ਨਹੀਂ ਆਇਆ।
ਹੂੰ
ਪੰਜਾਬ ਦੇ ਵਿੱਚ ਤੁਸੀਂ ਇੱਥੋਂ ਨਿਕਲੋ, ਪਠਾਨਕੋਟ ਤਾਈਂ ਜਾ ਵੜੋ, ਪਠਾਨਕੋਟ ਤੋਂ ਚੱਲੋ ਚੰਡੀਗੜ੍ਹ 'ਤੇ ਜਾ ਵੜੋ, ਚੰਡੀਗੜ੍ਹ ਤੋਂ ਚੱਲੋ ਤਾਂ ਤੁਸੀਂ ਲਾਸਟ ਮਿੰਟ ਤਾਜੇ ਕੇ ਆ ਬੋਰ ਕੋਲੇ, ਉੱਥੇ ਜਾ ਵੜੋ। ਸਾਨੂੰ ਕੋਈ ਵੱਡਾ ਕਾਰਖਾਨਾ ਨਜ਼ਰ ਨਹੀਂ ਆਉਂਦਾ, ਸਾਨੂੰ ਕੋਈ ਵੱਡਾ ਸਕੂਲ ਜਾਂ ਵੱਡਾ ਹਸਪੀਟਲ ਨਜ਼ਰ ਨਹੀਂ ਆਉਂਦਾ।
ਹੂੰ
ਪੰਜਾਬ ਨੇ ਬਹੁਤ ਗਵਾਇਆ, ਧਰਤੀ ਆਪਦੀ ਜ਼ਹਿਰੀਲੀ ਕਰ ਲਈ ਅਸੀਂ, ਠੀਕ ਹੈ, ਵਪਾਰ ਸਾਡਾ ਠੱਪ ਹੋ ਗਿਆ, ਕਾਰਖਾਨੇ ਸਾਡੇ ਆ ਨਹੀਂ ਰਹੇ, ਠੀਕ ਹੈ, ਮੁੰਡੇ ਸਾਡੇ ਬਾਹਰ ਜਾ ਰਹੇ ਨੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ।
ਹੂੰ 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 ਹੂੰ
ਅਤੇ ਮੇਰੀ ਤਾਂ ਇਹਨਾਂ ਨੂੰ ਬੇਨਤੀ ਆ ਭਾਈ ਲੜੋ, ਜੰਮ ਜੰਮ ਲੜੋ ਇਲੈਕਸ਼ਨ, ਪਰਮਾਤਮਾ ਤੁਹਾਨੂੰ ਕਾਮਯਾਬ ਕਰੇ, ਪਰ ਏਜੰਡਾ ਆਪਦਾ ਸਹੀ ਰੱਖਿਓ।
ਹੂੰ ਹੂੰ
ਕਿਤੇ ਇਹੋ ਜਿਹਾ ਏਜੰਡਾ ਨਾ ਕਰ ਦਿਓ ਜਿੱਥੇ ਜਿਹੜੀਆਂ ਏਜੰਸੀਆਂ ਚਾਹੁੰਦੀਆਂ ਵੀ ਪੰਜਾਬ ਦੇ ਵਿੱਚ ਉਹ ਚੀਜ਼ ਪੈਦਾ ਹੋ ਜਾਏ, ਉਹ ਪੈਦਾ ਹੋ ਜਾਏ ਅਤੇ ਆਪਾਂ ਨੁਕਸਾਨ 'ਚ ਹੋ ਜਾਈਏ।
ਹੂੰ।